ਜਿੱਦਣ ਮੀਟਿੰਗ ਹੋਈ ਆ ਮੀਟਿੰਗ ਕਰਦਿਆਂ ਕਰਦਿਆਂ ਹੀ ਪੰਧੇਰ ਨੇ ਕਿਹਾ ਕਿ ਸਾਨੂੰ ਕੋਈ ਸ਼ੱਕ ਪੈ ਰਿਹਾ ਵੀ ਅੱਜ ਕੁਝ ਹੋਣ ਵਾਲਾ। ਕਹਿੰਦੇ ਨਹੀਂ ਜੀ। ਪਰ ਬਾਹਰ ਨਿਕਲਦਿਆਂ ਗ੍ਰਿਫਤਾਰ ਕਰ ਲਿਆ ਜਾਵੇ। ਇਹ ਕਿੱਧਰ ਦੀ ਸੋਚ ਆ ਕਿੱਧਰ ਦਾ ਕਾਨੂੰਨ?
ਪੈਰ ਪੈਰ ਤੇ ਸਰਕਾਰ ਨੇ ਝੂਠ ਬੋਲਿਆ ਉਸ ਦਿਨ।
ਉਹ ਵੀ ਆਪਣੀ ਧਰਤੀ ਤੇ।
ਦੇਖੋ ਉਹਨੂੰ ਉਸ ਚੀਜ਼ ਨੂੰ ਮੈਂ ਮੈਂ ਇਸ ਚੀਜ਼ ਨੂੰ ਮੈਂ ਤੁਹਾਨੂੰ ਪਹਿਲਾਂ ਵੀ ਕਹਿ ਚੁੱਕਾ ਜੋ ਕਾਨੂੰਨ ਦੇ ਆਧਾਰ ਤੇ ਨਹੀਂ ਹੁੰਦਾ ਨਾ ਉਹ ਗਲਤ ਹੈ।
ਦੂਰੇ ਹਰਿਆਣੇ ਦੀ ਹੁੰਦੀ ਜਾਂ ਦੂਰ ਯੂਪੀ ਦੀ ਹੁੰਦੀ ਤੇ ਅਸੀਂ ਮੰਨਦੇ ਵੀ ਚਲੋ ਉਧਰੋਂ ਚੁੱਕ ਲਿਆ।
ਤੋ ਅਸੀਂ ਇਸ ਚੀਜ਼ ਦੇ ਉੱਤੇ ਤੁਹਾਡੇ ਨਾਲ ਸਹਿਮਤ ਹਾਂ ਕਿ ਠੀਕ ਹੈ ਅਗਰ ਸਾਨੂੰ ਮੀਟਿੰਗ ਲਈ ਬੁਲਾਇਆ ਗਿਆ ਗ੍ਰਿਫਤਾਰੀਆਂ ਪੈ ਰਹੀਆਂ ਉਹ ਗਲਤ ਹੈ। ਮੈਂ ਇਸ ਚੀਜ਼ ਨੂੰ ਮੰਨਦਾ।
ਇਹਨਾਂ ਨੂੰ ਬੀਜੇਪੀ ਦੀ ਸਰਕਾਰ ਜਿਹੜੀ ਉਹ ਉਹ ਪ੍ਰੈਸ ਕਰ ਰਹੀ ਹੈ ਇਹਨਾਂ ਕੋਲ ਨਹੀਂ ਕੰਮ ਕਰਨ ਦਿੰਦੀ ਉਹ ਆਪਣੀ ਵਜ੍ਹਾ ਦੇ ਨਾਲ ਉਹ ਕੰਮ ਕਰਵਾ ਰਹੀ ਹੈ ਆਪਣੀ ਸਰਕਾਰ ਪੰਜਾਬ ਕੋਲੋਂ।
ਚਲੋ ਦਿਓ ਇਜਾਜ਼ਤ ਹੁਣ। ਦੇਖੋ ਜੀ ਇਸ ਟਾਈਮ ਤੇ ਉਹ ਪਾਵਰ 'ਚ ਨੇ।
ਪਾਵਰ 'ਚ ਨੇ ਉਹ ਤੁਹਾਡੇ ਕੋਲ ਵੀ ਉਹ ਕਰਵਾ ਰਹੇ ਨੇ।
ਠੀਕ ਹੈ ਪਾਵਰ 'ਚ ਨੇ।
ਹਾਂਜੀ ਹਾਂਜੀ।
ਸਾਡੇ ਹਾਲਾਤ ਇਦਾਂ ਦੇ ਨੇ ਕਿ ਪੰਜਾਬ ਸਰਕਾਰ ਬੀਜੇਪੀ ਦੇ ਖਿਲਾਫ ਬੋਲਦੀ ਆ ਬਟ ਸਾਨੂੰ ਸਪੋਰਟ ਜਿਹੜੀ ਮਿਲਣੀ ਚਾਹੀਦੀ ਆ ਉਹ ਨਹੀਂ ਪਬਲਿਕ ਦੀ ਮਿਲ ਰਹੀ।
ਹੂੰ।
ਨਹੀਂ ਸਰ 92 ਐਮਐਲਏ ਦਿੱਤੇ ਤੁਹਾਨੂੰ ਪੰਜਾਬ ਨੇ।
ਵੇਖੋ ਜੀ ਨਹੀਂ ਵੇਖੋ ਪਬਲਿਕ ਤੇ ਤੁਸੀਂ ਸਾਨੂੰ ਸਾਡੀ ਮਦਦ ਕਰਦੇ ਤੇ ਕਿਸਾਨ
ਉਹ 92
92 ਐਮਐਲਏ ਦਿੱਤੇ ਸਰ
ਤੁਹਾਡੇ ਨਾਲ ਤੇ
ਅਮਰਪਾਲ ਜੀ
ਤੁਸੀਂ ਐਡੀ ਵੱਡੀ ਗਿਣਤੀ ਨਹੀਂ ਹੋਈ।
ਚਟਾਨ ਵਾਂਗੂ ਖੜੇ ਹੁੰਦੇ।
ਤੁਸੀਂ ਮਹਿਸੂਸ ਕਰਦੇ ਆ ਕਿ ਤੁਹਾਡਾ ਸਿਰ ਚੱਕੀ ਦੇ ਦੋ ਪੁੜਾਂ 'ਚ ਆ।
ਤੁਸੀਂ ਲੋਕਾਂ ਸੇ ਲਾਮਾ ਨਹੀਂ ਦੇ ਸਕਦੇ।
ਨਹੀਂ ਮੈਂ ਨਹੀਂ ਮਹਿਸੂਸ ਕਰਦਾ ਮੈਨੂੰ ਨਹੀਂ ਕੋਈ ਰੋਕ ਸਕਦਾ।
ਹਾਂ।
ਮੈਂ ਜੇ।
ਹੂੰ।